ਸੰਗਤ ਜੀ, ਆਪਾਂ ਸਹਸਕ੍ਰਿਤੀ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਇੱਕ ਇੱਕ ਸ਼ਲੋਕ ਦੀ ਨਾਲ ਵਿਸਰਾਮਾਂ ਦੀ। ਤੇ ਅੱਜ ਪੰਕਤੀ ਆਰੰਭ ਹੋਣ ਜਾ ਰਹੀ ਹੈ ਘਟੰਤ ਰੂਪੰ ਘਟੰਤ ਦੀਪੰ। ਇੱਥੇ ਵਿਸਰਾਮ ਲਾਉਣਾ ਹੈ ਦੀਪੰ ਤੇ। ਇਸ ਨੂੰ ਘਟੰਤ ਬੋਲਣਾ ਹੈ, ਘੱਗੇ ਦੀ ਆਵਾਜ਼ ਉਚਾਰਨ ਕਰਨੀ ਹੈ, ਠੀਕ ਆ, ਤੇ ਟੈਂਕ ਉੱਤੇ ਟਿੱਪੀ ਲੱਗੀ ਹੈ। ਘਟੰਤ ਘਟੰਤ
ਘਟੰਤ ਘਟੰਤ
ਘਟੰਤ ਨਹੀਂ ਕਹਿਣਾ, ਘਟੰਤ
ਘਟੰਤ।
ਬੋਲਣ ਵਾਸਤੇ ਸੌਖਾ ਤਰੀਕਾ, ਘੱਗੇ ਨੂੰ ਅੱਡ ਕਰ ਦੋ, ਘਟੰਤ
ਘਟੰਤ।
ਘੱਗੇ ਨੂੰ ਅੱਡ ਬੋਲੋ, ਜਦੋਂ ਘੱਗੇ ਨੂੰ ਅੱਡ ਬੋਲੋਗੇ ਤੇ ਤੁਹਾਨੂੰ ਸਹੀ ਉਚਾਰਨ ਹੋਵੇਗਾ। ਘਟੰਤ ਹਾਂ, ਘਟੰਤ ਘਟੰਤ ਹਾਂ, ਘਟੰਤ ਰੂਪੰ ਘਟੰਤ ਦੀਪੰ, ਇੱਥੇ ਵਿਸਰਾਮ ਲਾਉਣਾ ਹੈ।
ਘਟੰਤ। ਘਟੰਤ।
ਘਟੰਤ ਰਵ ਸਸੀਅਰ ਨਖਿਅਤਰ ਗਗਨੰ, ਠੀਕ ਆ, ਦੀਪਕ ਤੇ ਵਿਸਰਾਮ ਲੱਗਣਾ ਹੈ, ਬਾਕੀ ਸਾਰੀ ਪੰਕਤੀ ਇਕੱਠੀ ਉਚਾਰਨ ਕਰਨੀ ਹੈ। ਘਟੰਤ ਰਵ ਸਸੀਅਰ ਨਖਿਅਤਰ ਗਗਨੰ, ਇਸ ਨੂੰ ਨਖਿਅਤਰ ਉਚਾਰਨ ਕਰਨਾ ਹੈ। ਨੰਨਾ ਖੱਖੇ ਸਿਹਾਰੀ ਐੜਾ ਤੇ ਤੱਤਾ ਤੇ ਰਾਰਾ, ਨਖਿਅਤਰ। ਠੀਕ ਆ, ਲੱਗੀ ਸਮਝ?
ਹਾਂਜੀ।
ਹਾਂ, ਨਖਿਅਤਰ ਗਗਨੰ। ਘਟੰਤ ਬਸੁਦਾ, ਇੱਥੇ ਵਿਸਰਾਮ ਲਾਉਣਾ ਹੈ ਬਸੁਦਾ ਦੇ, ਬਸੁੱਧਾ ਨਹੀਂ ਉਚਾਰਨ ਕਰਨਾ।
ਠੀਕ ਹੈ।
ਇਸ ਨੂੰ ਪੜ੍ਹਨਾ ਬਸੁਦਾ।
ਬਸੁਦਾ।
ਹਾਂ, ਘਟੰਤ ਬਸੁਦਾ ਗਿਰ ਤਰ ਸਿਖੰਡੰ, ਸਿਖੰਡੰ ਇਕੱਠਾ ਹੀ ਉਚਾਰਨ ਕਰਨਾ ਹੈ, ਸੱਸਾ ਸੰਬੰਧਕ ਲਾਉਣਾ ਹੈ।
ਠੀਕ ਹੈ।
ਠੀਕ ਆ, ਗਿਰ ਤਰ ਸਿਖੰਡੰ।
ਸਿਖੰਡੰ।
ਹਾਂ, ਖੱਖੇ ਟਿੱਪੀ ਆ, ਡੱਡੇ ਉੱਤੇ ਟਿੱਪੀ ਆ, ਸਿਖੰਡੰ।
ਸਿਖੰਡੰ।
ਇਸ ਤਰ੍ਹਾਂ ਉਚਾਰਨ ਕਰਨਾ। ਸਮਝ ਲੱਗੀ ਸਾਰੀ ਪੰਕਤੀ ਦੀ?
ਹਾਂਜੀ।
ਪੰਕਤੀ ਆਉਂਦੀ ਹੈ ਘਟੰਤ ਲਲਨਾ, ਇੱਥੇ ਵਿਸਰਾਮ ਲਾਉਣਾ ਹੈ।
ਠੀਕ ਹੈ।
ਇਹ ਧਿਆਨ ਦੇਣਾ ਕਿ ਇੱਥੇ ਨਾਣੇ ਦੀ ਆਵਾਜ਼ ਨਾ ਉਚਾਰਨ ਹੋਵੇ, ਨੰਨੇ ਦੀ ਆਵਾਜ਼ ਉਚਾਰਨ ਹੋਵੇ। ਘਟੰਤ ਲਲਨਾ ਸੁਤ ਭਰਾਤ ਹੀਤੰ, ਸੁਤ ਭਰਾਤ ਹੀਤੰ। ਘਟੰਤ ਕਨਕ, ਕਨਕ ਉਚਾਰਨ ਕਰਨਾ, ਕਣਕ ਨਹੀਂ ਬੋਲਣਾ।
ਠੀਕ ਹੈ।
ਨੰਨੇ ਦੀ ਆਵਾਜ਼ ਉਚਾਰਨ ਕਰਨੀ ਹੈ। ਘਟੰਤ ਕਨਕ ਮਾਨਿਕ, ਇੱਥੇ ਵਿਸਰਾਮ ਲਾਉਣਾ ਹੈ ਮਾਨਕ ਤੇ ਆਣ ਕੇ।
ਮਾਇਆ ਸਰੂਪੰ, ਸਰੂਪੰ ਉਚਾਰਨ ਕਰਨਾ। ਸੱਸੇ ਦੇ ਔਂਕੜ ਤੇ ਜਿਹੜਾ ਅੱਗੇ ਵਾਵਾ ਲੱਗਾ ਇਸ ਨੇ ਐੜਾ ਬਣ ਜਾਣਾ ਹੈ। ਸੱਸੇ ਔਂਕੜ ਐੜਾ ਸਰੂਪੰ।
ਸਰੂਪੰ।
ਹਾਂ, ਸਰੂਪੰ। ਨਹਿ ਘਟੰਤ, ਇੱਥੇ ਵਿਸਰਾਮ ਲਾਉਣਾ ਹੈ।
ਠੀਕ।
ਨਹਿ ਘਟੰਤ ਕੇਵਲ ਗੋਪਾਲ ਅਚੁੱਤ, ਕੇਵਲ ਗੋਪਾਲ ਅਚੁੱਤ।
ਠੀਕ ਹੈ।
ਅਸਥਿਰੰ, ਅਸਥਿਰੰ ਉਚਾਰਨ ਕਰਨਾ ਹੈ। ਐੜਾ ਸੱਸਾ ਥੱਥੇ ਸਿਆਰੀ ਰਲ ਟਿੱਪੀ। ਅਸਥਿਰੰ ਨਾਨਕ, ਨਾਨਕ ਤੇ ਵਿਸਰਾਮ ਲਾਉਣਾ ਹੈ।
ਠੀਕ।
ਅਸਥਿਰੰ ਨਾਨਕ ਸਾਧ ਜਨ। ਸਾਰੀ ਪੰਕਤੀ ਸਮਝ ਲੱਗ ਗਈ ਨਾ?
ਹਾਂਜੀ।
ਇੱਥੇ ਵਿਸਰਾਮ ਲਾਉਣਾ ਹੈ, ਇੱਥੇ ਵਿਸਰਾਮ ਲਾਉਣਾ ਹੈ, ਨਹਿ ਘਟੰਤ ਇੱਥੇ ਵਿਸਰਾਮ ਲਾਉਣਾ ਹੈ। ਇਸ ਨੂੰ ਸਰੂਪੰ ਪੜ੍ਹਨਾ ਹੈ।
ਸਰੂਪੰ।
ਹਾਂ, ਸਮਝ ਲੱਗੀ ਸਾਰੀ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।